ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car bazar ਤੇ। ਅੱਜ ਬਈ ਆਪਾਂ ਲੈ ਕੇ ਆ ਗਏ ਤੁਹਾਡੇ ਵਾਸਤੇ ਛੋਟੇ ਬਜਟ ਵਾਲੀ ਕਾਰ, 50,000 ਦੇ ਨੇੜੇ ਤੇੜੇ ਗੱਡੀ ਆ। ਬਾਕੀ ਆ ਗੱਡੀਆਂ ਦਾ ਸਟਾਕ ਆਪਣੇ ਕੋਲੇ। ਉਸ ਤੋਂ ਪਹਿਲਾਂ ਬਈ ਪਤਾ ਕਰ ਲਓ note, Dhuri car Bazaar, opposite TVS agency and smart point, near ਨੱਤ ਦਾ ਹਸਪੀਟਲ। ਤੇ ਗੱਲ ਕਰਦੇ ਹਾਂ ਆਪਾਂ ਇਸ ਗੱਡੀ santro ਦੀ। ਜਿਹੜੇ ਕੋਈ ਵੀਰ ਕਹਿ ਰਹੇ ਸੀ ਆਪਾਂ ਨੂੰ ਘੱਟ ਰੇਟ ਵਾਲੀ ਗੱਡੀ ਚਾਹੀਦੀ ਆ, ਤਾਂ ਆਪਣੇ ਕੋਲੇ ਅੱਜ ਇੱਕ santro ਛੋਟੇ ਰੇਟ ਵਾਲੀ ਗੱਡੀ ਆਈ ਆ। ਵਧੀਆ ਕਾਰ ਆ, ਏਸੀ ਉਸੀ ਵਰਕਿੰਗ ਆ, ਪਾਵਰ ਸਟੀਅਰਿੰਗ ਆ। ਬਾਕੀ ਗੱਡੀ ਤੇ ਝਾਤੀ ਮਾਰ ਲਓ, ਇੱਕ ਦੋ ਪੀਸ ਪੇਂਟ ਨੇ ਸਿਰਫ ਗੱਡੀ ਦੇ, ਬਾਕੀ ਗੱਡੀ ਹੀ ਸਾਰੀ ਹੀ ਓਰੀਜਨਲ ਆ। ਵਧੀਆ ਕਾਰ ਆ ਵੀਰੇ, ਛੋਟੇ ਰੇਟ ਵਿੱਚ ਹੈਗੀ, ਥੋੜੇ ਟਾਈਮ ਲਈ ਕਾਰ। ਮਾਰੋ ਗੱਡੀ ਤੇ ਨਿਗਾਹ ਜੀ। ਵਾਈਟ ਰੰਗ ਦੀ ਕਾਰ ਆ, ਓਰੀਜਨਲ ਪੇਂਟ ਦੀ ਲਗਭਗ ਗੱਡੀ। ਟਾਇਰ ਤਕਰੀਬਨ ਹੈਗੇ ਨੇ 40 ਤੋਂ 50% ਵਿੱਚੋਂ। ਇੱਕ ਵਾਰੀ ਝਾਤੀ ਆਪਾਂ ਇੰਟੀਰੀਅਰ ਦੀ ਮਰਾ ਦਿੰਨੇ ਆ। ਲਓ ਜੀ, ਮਾਰ ਲਓ ਝਾਤੀ। ਏਸੀ ਊਸੀ ਗੱਡੀ ਦਾ ਸਾਰਾ ਕੁਝ ਗੱਡੀ ਦਾ ਫੰਕਸ਼ਨ ਵਰਕ ਕਰਦੇ ਨੇ। ਲਓ ਜੀ, ਫਰੰਟ ਤੋਂ ਵੀ ਮਾੜੀ ਜੀ ਨਿਗਾਹ ਮਾਰ ਲਓ ਗੱਡੀ ਦੀ। ਵਧੀਆ ਗੱਡੀ ਆ ਵੀਰੇ, ਛੋਟੇ ਰੇਟ ਵਿੱਚ। ਜਿਹੜੇ ਕੋਈ ਭਰਾ ਆਪਣੇ ਕਹਿ ਰਹੇ ਸੀ ਆਪਣੇ ਕੋਲੇ ਬਜਟ ਘੱਟ ਆ, ਪੇਮੈਂਟ ਘੱਟ ਆ, ਤਾਂ ਉਹਨਾਂ ਵਾਸਤੇ ਆਪਣੇ ਕੋਲੇ ਇਹ santro ਕਾਰ ਬਹੁਤ ਸੋਹਣੀ ਵਧੀਆ ਕਾਰ ਆਈ ਆ। ਲਓ ਜੀ, ਮਾਰ ਲਓ ਨਿਗਾਹ ਫਰੰਟ ਤੋਂ ਵੀ। ਤੁਹਾਨੂੰ ਇੱਕ ਝਾਤੀ ਆਪਾਂ ਇੰਜਨ ਦੇ ਵੀ ਮਰਾ ਦਿੰਦੇ ਆ ਗੱਡੀ ਦੇ। ਲਓ ਜੀ, ਇੰਜਨ ਤੇ ਝਾਤੀ ਮਾਰ ਲਓ ਗੱਡੀ ਦੇ। ਕਈ ਵਾਰ ਕਈ ਵੀ ਵੀਰਾਂ ਦੇ ਮਨ 'ਚ ਸ਼ੰਕਾ ਹੋਊ ਵੀ ਗੱਡੀ ਲੱਗੀ ਵੱਜੀ ਤਾਂ ਨਹੀਂ, ਇੰਨੀ ਸਸਤੀ ਗੱਡੀ ਆ, ਕੋਈ ਐਕਸੀਡੈਂਟ ਤਾਂ ਨਹੀਂ। ਤਾਂ ਵੀਰੇ ਆਹ ਦੇਖ ਲਓ, ਵਿੱਚੋਂ ਵੀ ਸੋਹਣੀ ਪਈ ਆ ਗੱਡੀ। ਇੱਕ ਇੱਕ ਦੋ ਦੋ ਪੀਸਾਂ ਦੇਖੋ ਸਕ੍ਰੈਚਿੰਗ ਜ਼ਰੂਰ ਹੈਗੀ ਆ, ਬਾਕੀ ਇੰਜਨ ਉਂਜਨ ਗੱਡੀ ਦਾ ਵਧੀਆ ਪਿਆ। ਦੇਖ ਲਓ ਤੁਸੀਂ ਨਿਗਾਹ ਮਾਰ ਲਓ, ਕੋਈ ਕਿਸੇ ਪਾਸਿਓਂ ਲੱਗੀ ਵੱਜੀ ਨਹੀਂ, ਗੋਡੇ ਪਿੱਲਰ ਦੀ ਕਿਸੇ ਪਾਸਿਓਂ ਵੀ ਐਕਸੀਡੈਂਟ ਨਹੀਂ। Punjab number car ਆ, ਪਾਸਿੰਗ ਗੱਡੀ ਦੀ 27 ਤੱਕ ਆ, ਸੌਰੀ 5 ਦੇ 12ਵੇਂ ਮਹੀਨੇ ਦੀ 6 ਦੀ ਰਜਿਸਟਰਡ ਕਾਰ ਆ, ludhiana number ਆ ਗੱਡੀ ਦਾ। ਲਓ ਜੀ ਵੀਰੇ, ਓਵਰਹਾਲ ਗੱਡੀ ਦੀ ਆਪਾਂ ਕੰਡੀਸ਼ਨ ਤੁਹਾਨੂੰ ਦਿਖਾਤੀ ਆ, ਲੱਗੀ ਵੱਜੀ ਨਹੀਂ, ਕਿਸੇ ਪਾਸੇ ਐਕਸੀਡੈਂਟ ਨਹੀਂ, ਪਾਸਿੰਗ ਪੂਸਿੰਗ ਤੁਹਾਨੂੰ ਆਪਾਂ ਦੱਸਤੀ ਆ ਗੱਡੀ ਦੇ। ਲੋਨ ਦੇਖੋ, ਲੋਨ ਇਹ ਤੇ ਗੱਡੀ ਦਾ ਹੋਣਾ ਨਹੀਂ ਕਿਉਂਕਿ ਛੋਟਾ ਰੇਟ ਆ ਗੱਡੀ ਦਾ। ਗੱਲ ਕਰਦੇ ਆ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਹੈ ਜੀ 75,000 ਰੁਪਇਆ। ਜ਼ਿਆਦਾ ਕੁਝ ਨੈਗੋਸ਼ੀਏਸ਼ਨ ਕੁਝ ਹੋਣਾ ਨਹੀਂ। ਬਾਕੀ ਜਿਹੜਾ ਕੋਈ ਆਪਣੇ ਪੇਜ ਨੂੰ ਫੋਲੋ ਕਰਕੇ ਆਊ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਸ਼ੇਅਰ ਕਰਕੇ ਆਊਗਾ, ਤਾਂ ਉਹਨਾਂ ਲਈ ਸਪੈਸ਼ਲ ਡਿਸਕਾਊਂਟ ਹੋਊਗਾ, ਪਰ ਰੇਟ ਦਾ ਜ਼ਿਆਦਾ ਕੋਈ ਫਰਕ ਇਸ ਗੱਡੀ ਦੇ ਵਿੱਚ ਪੈਣਾ ਨਹੀਂ। ਬਾਕੀ ਇੱਕ ਕਾਰ ਆਪਣੇ ਕੋਲ ਆਹ ਸਿਰਫ 40,000 ਚੱਲੀ ਹੋਈ i10, ਬਹੁਤ ਸੋਹਣੀ ਕਾਰ ਆ, 12 ਮਾਡਲ ਗੱਡੀ ਆ। ਇਹ ਗੱਡੀ ਹੈਗੀ ਆ 1,95,000 ਦੀ। K10 2012 model 1,90,000 ਦੀ ਰੇਂਜ 'ਚ। ਤੇ alto ਗੱਡੀ ਆ CNG, ਕੋਈ ਵੀਰ ਜਿਹਦਾ ਖਰਚਾ ਮਤਲਬ ਘੱਟ ਚਾਹੁੰਦੇ ਨੇ ਵੀ ਆਪਾਂ ਨੂੰ ਖਰਚਾ ਘੱਟ ਪਵੇ ਗੱਡੀ ਦਾ, ਤਾਂ ਆਪਾਂ CNG ਲਈ ਗੱਡੀ ਬਹੁਤ ਸੋਹਣੀ ਕਾਰ 2009 ਮਾਡਲ, 29 ਤੱਕ ਪਾਸਿੰਗ, ਇਹ ਗੱਡੀਆਂ ਦਾ ਸਟਾਕ ਆ। ਬਾਕੀ ਬਈ ਘੱਟ ਚੱਲੀਆਂ ਗੱਡੀਆਂ ਲਈ, ਅਜਿਹੀਆਂ ਗੱਡੀਆਂ ਲਈ, ਛੋਟੇ ਰੇਟ ਲਈ ਗੱਡੀਆਂ ਲਈ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਵੱਧ ਤੋਂ ਵੱਧ ਵੀਰੇ ਕਰ ਲਓ ਸ਼ੇਅਰ। ਮਿਲਦੇ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ।